ਅਜਾਤ ਚੋਣ ਲੜ ਰਹੇ ਪਾਈ ਅਮਰਿਤਪਾਲ ਨੂੰ ਲੈ ਕੇ ਸਿੱਖ ਜਥੇਬੰਦੀਆਂ ਚੋਣ ਪ੍ਰਚਾਰ ਕਰ ਰਹੀਆਂ ਨੇ ਤੇ ਉੱਥੇ ਹੀ ਬਾਕੀ ਉਮੀਦਵਾਰਾਂ ਨੂੰ ਟੱਕਰ ਦਿੱਤੀ ਜਾ ਰਹੀ ਹੈ ਸਿਆਸੀ ਅਖਾੜਾ ਭੱਜਦਾ ਜਾ ਰਿਹਾ ਤੇ ਵੋਟਾਂ ਨੂੰ ਲੈ ਕੇ ਕੁਝ ਦਿਨ ਰੈਗੇ ਨਹੀਂ ਪਰੰਤੂ ਇਸ ਤੋਂ ਪਹਿਲੇ ਸਿਆਸਤ ਦੇ ਵਿੱਚ ਹਲਚਲ ਆ ਜਿਹੜੀ ਕਿ ਤੇਜ਼ ਹੋਈ ਹੋਈ ਹੈ ਹਰਪਾਲ ਸਿੰਘ ਖਾਰਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉੱਥੇ ਹੀ ਸਿਆਸਤ ਪੱਕਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਸ ਨੂੰ ਲੈ ਕੇ ਹਰਪਾਲ ਸਿੰਘ ਖਾਰਾ ਦੇ ਵੱਲੋਂ ਕਿਹਾ ਗਿਆ ਹੈ ਕਿ ਸਿੱਖ ਜਥੇਬੰਦੀਆਂ ਭਾਈ ਅਮਰਤਪਾਲ ਨੂੰ ਵੋਟ ਪਾਓ ਤੇ ਉਹਨਾਂ ਨੂੰ ਚੋਣ ਨਿਸ਼ਾਨ ਮਿਲ ਗਿਆ ਤੇ ਵੱਧ ਤੋਂ ਵੱਧ ਜਿਹੜੀ ਕਿ ਵੋਟ ਭਾਈ ਅਮਰਤਪਾਲ ਨੂੰ ਜਾਣੀ ਚਾਹੀਦੀ ਹੈ ਤੇ ਇਸ ਵਾਰ ਖੜੂਰ ਸਾਹਿਬ ਦੇ ਵਿੱਚ ਐਮਪੀ ਜਿਹੜਾ ਕਿ ਭਾਈ ਅਮਰਤਪਾਲ ਨੂੰ ਬਣਾਉਣਾ ਹੈ ਤੇ ਜਿਸ ਦੇ ਦੌਰਾਨ ਕੁਝ ਹੋਰ ਉਮੀਦਵਾਰਾਂ ਨੂੰ ਲੈ ਕੇ ਵੀ ਜਿਹੜੇ ਕਿ ਸਵਾਲ ਕੀਤੇ ਜਾ ਰਹੇ ਨੇ ਪੂਰੇ ਮੁੱਦੇ ਨੂੰ ਲੈ ਕੇ ਆ ਪਾਈ ਅਮਰਤਪਾਲ ਦੇ ਵਕੀਲ ਹਰਪਾਲ ਸਿੰਘ ਖਾਰਾ ਦਾ ਹੋ ਕੀ ਕਹਿਣਾ ਵੈਗਰੂ ਜੀ ਦਾ ਖਾਲਸਾ ਵੈਗਰੂ ਜੀ ਦੀ ਫਤਿਹ ਜਿਵੇਂ ਹੁਣੇ ਇੱਕ ਬਨਾਰੇ ਜਿਨ੍ਹਾਂ ਨੇ ਏਡਾ ਸੋਹਣਾ ਲਫ਼ਜ਼ ਬੋਲਿਆ ਸਰੀਰ ਤਾਂ ਮਿੱਟੀ ਹੈ ਕਿਸੇ ਹੋਰ ਜੂਨ ਪੈ ਜਾਗੇ ਜਿਸ ਪੰਜਾਬ ਦੀ ਇਹ ਸੋਚ ਹੋਵੇ ਜਿੱਥੋਂ ਦੇ ਲੋਕ ਇਸ ਟੈਗ ਦੇ ਹੋਣ ਉਹ ਪੰਜਾਬ ਨਾ ਅੱਜ ਖਤਮ ਹੋਵੇ ਨਾ ਕੱਲ ਖਤਮ ਹੋਵੇ ਇਹ ਕੀ ਸੋਚ ਅੱਜ ਤੋਂ 300 ਸਾਲ ਪਹਿਲਾਂ ਸੀ 300 ਸਾਲ ਦੇ ਬਾਅਦ ਕਿ ਵੀ ਅੱਜ ਉਹ ਬਲੱਡ ਉੱਥੇ ਹੀ ਖਲੋਤਾ ਸਿਰਫ ਇੱਕ ਮੈਂ ਪਿੱਛੇ ਕਹਿ ਕੇ ਆਇਆ ਕਿ ਇੱਕ ਲੀਟਰ ਦੀ ਘਾਟ ਇੱਕ ਲੀਟਰ ਮਿਲਣਾ ਚਾਹੀਦਾ ਪੰਜਾਬ ਨੂੰ ਜੇ ਇੱਕ ਲੀਟਰ ਪੰਜਾਬ ਦਾ ਸਹੀ ਮਿਲ ਜੇ ਪੰਜਾਬ ਨੂੰ ਆਪਦੀ ਕੌਮ ਦਾ ਮਿਲ ਜੇ ਆਪਦੇ ਖਿੱਤੇ ਦਾ ਲੀਟਰ ਮਿਲ ਜੇ ਤੇ ਹਿੰਦੁਸਤਾਨ 'ਚ ਪਤਾ ਲੱਗ ਜਾਏਗਾ ਕਿ ਪੰਜਾਬ ਕੀ ਚੀਜ਼ ਜਿੰਨੀਆਂ ਸਾਜ਼ਿਸ਼ਾਂ ਪੰਜਾਬ ਨੂੰ ਖਤਮ ਕਰਨ ਲਈ ਹੋਈਆਂ ਨੇ ਦਿੱਲੀ ਤੋਂ ਅੱਜ ਤੱਕ ਕਿਸੇ ਮੁੱਖ ਮੰਤਰੀ ਨੇ ਉਹਦਾ ਜਵਾਬ ਨਹੀਂ ਦਿੱਤਾ ਹਰ ਥਾਂ ਦੇ ਸਰੈਂਡਰ ਕੀਤਾ ਹਰ ਮੁੱਖ ਮੰਤਰੀ ਨੇ ਸਰੈਂਡਰ ਕੀਤਾ ਅੱਜ ਵੀ ਜੋ ਅੱਜ ਸਰਕਾਰ ਮੌਜੂਦਾ ਚੱਲਦੀ ਹੈ ਜੋ ਉੱਤੋਂ ਲਿਖ ਕੇ ਆਉਂਦੇ ਨੇ ਉਹੀ ਇਹ ਬੋਲ ਰਹੇ ਹਿੰਮਤ ਨਹੀਂ ਅੱਗੇ ਬੋਲ ਜਾਣ ਇਹ ਹਿੰਮਤ ਨਹੀਂ ਕਿ ਆਪਦੇ ਪੰਜਾਬ ਦੀ ਪ੍ਰੋਬਲਮ ਦੱਸ ਦੇਣ ਇਹੀ ਅੱਜ ਤੋਂ ਪਹਿਲਾਂ ਕਾਂਗਰਸ ਦਾ ਹਾਲ ਇਹੀ ਉਸ ਤੋਂ ਪਹਿਲਾਂ ਅਕਾਲੀਆਂ ਦਾ ਹਾਲ 75 ਸਾਲ ਦੇ ਅੰਦਰ ਜੇ ਪੰਜਾਬ ਨੂੰ ਚਲਾਇਆ ਹੈ ਤੇ ਸਾਜ਼ਿਸ਼ਾਂ ਦੇ ਤਹਿ ਚਲਾਇਆ ਗਿਆ ਇਹਨਾਂ ਦੀ ਇੱਕੋ ਹੀ ਡਰ ਸੀ ਕਿ ਜੇ ਪੰਜਾਬ ਕਿਤੇ ਦੁਬਾਰਾ ਸੁਰਤ ਦੇ ਵਿੱਚ ਆ ਗਿਆ। ਪੰਜਾਬ ਦੀ ਸੁਰਤ ਸਹੀ ਆ ਗਈ ਪੰਜਾਬ ਆਪਦੀ ਬੋਲੀ ਬੋਲਣ ਲੱਗ ਗਿਆ ਤਾਂ ਪੰਜਾਬ ਸਾਥੋਂ ਕਿਤੇ ਅੱਡ ਨਾ ਹੋਇਆ। ਪੰਜਾਬ ਅਲੱਗ ਦੀ ਗੱਲ ਨਹੀਂ ਸੀ। ਨਾ ਅਸੀਂ ਅਲੱਗ ਪੰਜਾਬ ਬਾਰੇ ਕਿਤੇ ਸੋਚਿਆ ਪਰ ਤੁਹਾਡੇ ਧੱਕੇ ਕਰਕੇ ਤੁਸੀਂ ਸਾਨੂੰ ਫੰਡਾਮੈਂਟਲ ਰਾਈਟ ਦੀ ਗੱਲ ਨਹੀਂ ਕਰ ਦਿੱਤੀ। ਤੁਸੀਂ ਸਾਨੂੰ ਕੋ ਕੋ ਕੇ ਮਾਰਿਆ ਹਿੰਦੁਸਤਾਨ ਦੇ ਅੰਦਰ ਅਸੀਂ ਸਿਰਫ ਸਵਾਲ ਹੀ ਪੁੱਛੇ ਨੇ ਅਸੀਂ ਤਾਂ ਤੁਹਾਡੇ ਤੇ ਹਮਲੇ ਹੀ ਨਹੀਂ ਕੀਤੇ ਅਸੀਂ ਤਾਂ ਤੁਹਾਡੇ ਕਿਤੇ ਕੋਈ ਐਹੋ ਜੀ ਪ੍ਰੋਬਲਮ ਨਹੀਂ ਆਉਣ ਦਿੱਤੀ ਇੰਡੀਆ ਦੇ ਅੰਦਰ ਪਰ ਵੱਖਵਾਦੀ ਤੇ ਹੱਤਵਾਦੀ ਅਸੀਂ ਸੋ ਮੇਰੀ ਇਹ ਬੇਨਤੀ ਆ ਜਿਵੇਂ ਯੂਪੀ ਦਾ ਮੁੱਖ ਮੰਤਰੀ ਹੈ ਉਹ ਆਪਦੇ ਧਰਮ ਦੇ ਵਿੱਚ ਰਹਿ ਕੇ ਉਹੀ ਕੱਪੜੇ ਪਾ ਕੇ ਆਪਦੀ ਸਟੇਟ ਚਲਾ ਰਹੇ ਨੇ ਮੋਦੀ ਇਹੀ ਚਾਹੁੰਦਾ ਸੀ ਕਿ ਮੇਰੇ ਧਰਮ ਦੇ ਬੰਦੇ ਹੋਣ ਮੇਰੇ ਧਰਮ ਦੇ ਬੰਦੇ ਆਦੀਆਂ ਸਟੇਟਾਂ ਚਲਾਉਣ ਪਰ ਅਸੀਂ ਕਹਿੰਨੇ ਆ ਅਸੀਂ ਕੀ ਲੈਣਾ ਜੀ ਸਾਡਾ ਧਰਮ ਦਾ ਨਾਂ ਹੀ ਹੋਵੇ ਪਿੱਛੋਂ ਜੇਕ ਆਵਾਜ਼ ਉੱਠਣ ਲੱਗੀ ਕਿ ਜੀ ਪੰਜਾਬ ਦੇ ਵਿੱਚ ਹੁਣ ਹਿੰਦੂ ਵੀਰ ਵੀ ਮੁੱਖ ਮੰਤਰੀ ਬਣੇਗਾ ਤੇ ਉਦੋਂ ਮੈਂ ਇੰਟਰਵਿਊ 'ਚ ਕਿਹਾ ਸੀ ਅਸੀਂ ਜਾਂ ਕਿ ਅੜੀਸਾ ਬਣਾਂਗੇ ਇਸ ਪੰਜਾਬ ਨੂੰ ਬਚਾਇਆ ਅਸੀਂ ਹਿੰਦੁਸਤਾਨ ਨੂੰ ਅਸੀਂ ਬਚਾਇਆ ਤੇ ਮੁੱਖ ਮੰਤਰੀ ਕੀ ਹੋਰ ਬਣ ਜੇ ਇੱਥੇ ਸੋ ਆਪ ਦੀ ਸੋਚ ਬਦਲੋ ਮੁੱਖ ਮੰਤਰੀ ਭਰੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਹਾੜਾਵੇ ਵਾਲੇ ਭਰੇ ਇੱਥੋਂ ਤੱਕ ਆਉਣ ਦੀ ਸੋਚ ਲੈ ਕੇ ਚਾ। ਜੇਕਰ ਪੰਜਾਬ ਦੀ ਇਹ ਸੋਚ ਹੋ ਜੇਗੀ ਸਭ ਮਿਲ ਜਾਏ ਪੰਜਾਬ ਸਾਡਾ ਬਚ ਗਿਆ। ਬਾਕੀ ਚੀਜ਼ਾਂ ਇਸ ਤੋਂ ਬਾਅਦ ਆਪੇ ਹੀ ਆਉਣਗੀਆਂ। ਜਿਹੜੀਆਂ ਗੱਲਾਂ ਅਸੀਂ ਨਹੀਂ ਕਰਨੀਆਂ ਨਾ ਅਸੀਂ ਬੋਲ ਸਕਦੇ ਹਾਂ ਪਰ ਜਦ ਮੁੱਖ ਮੰਤਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਹਾੜਾਵੇ ਵਾਲਾ ਆਵੇਗਾ ਤੁਹਾਡਾ ਪੰਜਾਬ ਆਪਣੇ ਆਪ ਹੀ ਅੱਗੇ ਲੰਘੀਏ। ਸੋ ਮੈਂ ਇਹਨਾਂ ਕਹਿੰਦਾ ਸਾਰਿਆਂ ਦਾ ਧੰਨਵਾਦ ਕਰਨਾ। ਮੇਰੀ ਬੇਨਤੀ ਹੈ 1 ਤਰੀਕ ਨੂੰ ਬੜੀ ਸੋਚ ਸਮਝ ਕੇ ਆਪਾਂ ਵੋਟ ਪਾਉਣੀ ਹੈ ਭਾਈ ਅਮਰਪਾਲ ਨੂੰ ਤੇ ਬੜੀਆਂ ਸਾਜ਼ਿਸ਼ਾਂ ਬੜੇ ਮੀਡੀਆ ਦੇ ਵਿੱਚ ਇਹਨਾਂ ਨੇ ਬਕਵਾਸ ਵੀ ਕਰਨੀ ਹੈ ਮੈਂ ਲਾਸਟ ਸਟੇਸ਼ਨ ਹੈ ਮੈਂ ਤੁਹਾਨੂੰ ਇਹੀ ਕਹਿਣ ਲੱਗਾ ਕਿ ਹਿੰਦੁਸਤਾਨ ਦੀ ਕੋਈ ਅਦਾਲਤ ਵੀ ਇਹਨਾਂ ਜਿਹੜੀਆਂ ਫੇਸਬੁੱਕ ਤੇ ਚੀਜ਼ਾਂ ਹੁੰਦੀਆਂ ਨੇ ਨਹੀਂ ਮੰਨਦੀ ਉਹ ਕਹਿੰਦੇ ਜਿੰਨਾ ਚਿਕਰ ਕੋਈ ਐਕਸਪਰਟ ਕੋਈ ਕੰਪਨੀ ਐਕਸਪਰਟ ਜਿਹੜਾ ਜਿੰਨਾ ਚਿਕਰ ਕੋਈ ਆਪਣੇ ਕੁਸ਼ਟ ਦੇ ਲੈ ਲ ਉਹਨੂੰ ਇਹ ਸਹੀ ਨਹੀਂ ਮੰਨਦੀ ਤੱਕ ਕਰ ਇਹ ਜਿਹੜਾ ਐਡਮਿਸ਼ਨ ਵਰ ਹੈ ਸੋ ਮੇਰੀ ਬੇਨਤੀ ਹੈ ਕੋਈ ਵੀਡੀਓ ਆਵੇ ਇਹ ਅੱਜ ਹੀ ਹੋਈਆਂ ਸੀ ਇਹ ਅੱਜ ਹੀ ਪਤਾ ਲੱਗਣਾ ਸੀ ਸਾਰੀਆਂ ਗੱਲਾਂ ਦਾ ਇਹ ਮਹੀਨਾ ਪਹਿਲਾਂ ਕਿੱਥੇ ਸੀ 6 ਮਹੀਨੇ ਪਹਿਲਾਂ ਵੀਡੀਓ ਕਿੱਥੇ ਸੀ ਸੋ ਤੁਹਾਨੂੰ ਗੁੰਮਰਾਹ ਕੀਤਾ ਜਾਣਾ ਸੋ ਮੇਰੀ ਬੇਨਤੀ ਹੈ ਕਿ ਬੜਾ ਧਿਆਨ ਨਾਲ ਚੱਲਿਆ ਜੇ ਵੈਰੂ ਜੀ ਕਾ ਖਾਲਸਾ ਵੈਰੂ ਜੀ ਕੀ